ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਰਸੀ ਗਾਵਾਂ ਤੁਹਾਨੂੰ ਦਿਖਾਉਣੀਆਂ। ਨੋਰਮਲ ਰੇਟ ਹੀ ਹੁੰਦੇ ਆ ਵੀਰ ਜੀ ਉਹਨਾਂ ਦੇ। ਤੇ ਅੱਜ ਤੁਹਾਨੂੰ ਤਿੰਨ ਸੂਈਆਂ ਦਿਖਾਵਾਂਗੇ, ਇੱਕੋ ਗੱਭਣ ਦਿਖਾਉਣੀ ਹੈ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ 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 ਵੀਰ ਜੀ, ਮਾਲ ਵੇਚ ਗਿਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ ਆ।
ਹਾਂਜੀ
ਤੇ ਅੱਜ ਗਾਵਾਂ ਇਕੱਠੀਆਂ ਕਰਤੀਆਂ ਜੀ ਸਾਰੀਆਂ?
ਹਾਂਜੀ, ਅੱਜ ਗਾਵਾਂ ਜੋ ਜਰਸੀਆਂ ਗਾਵਾਂ ਦਾ ਬੜੇ ਆਉਣ ਦੀ ਡਿਮਾਂਡ ਆਂਦੇ ਸੀ, ਜਰਸੀਆਂ ਗਾਵਾਂ ਪਾਓ ਵੀਰ ਜੀ।
ਅੱਛਾ,
ਆ ਮੈਂ ਕਿਹਾ ਜਰਸੀਆਂ ਪਾ ਦਿੰਦੇ, ਕੋਈ ਨਹੀਂ।
ਠੀਕ ਆ।
ਹਾਂਜੀ, ਮੱਝਾਂ ਹੈਗੀਆਂ ਗੱਭਣੀ, ਇੱਕ ਇੱਕ ਝੋਟੀ ਹੋਰ ਹੀ ਚੰਗੀ ਬੜੀ, ਇੱਕ ਉੱਚੇ ਬੱਚੇ ਵਾਲੀ ਆਈ।
ਹਾਂਜੀ,
ਉਦੋਂ ਤੁਹਾਨੂੰ ਫੋਨ ਕੀਤਾ, ਮੁੜ ਕੇ ਤੁਸੀਂ ਆਖਿਆ ਅੱਜ ਨਹੀਂ ਆਉਣਾ।
ਆਹੋ, ਉਦਣ ਆਇਆ ਨਹੀਂ ਗਿਆ ਸਾਡੇ ਕੋਲ ਫਿਰ।
ਆ ਤੇ ਫਿਰ ਵੇਖ ਗਿਆ ਮਾਲ, ਨਾਲ ਦੀ ਨਾਲ ਵੇਚਦਾ ਜਾਂਦਾ।
ਠੀਕ ਆ।
ਇਹ ਵੀ ਸਾਰਾ ਕੱਲ੍ਹ ਹੀ ਆਇਆ ਮਾਲ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ, ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
9814499325।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਹੈ, ਤਾਜੀ ਸੂਈ ਜਾਪਦੀ ਜੀ?
ਹਾਂਜੀ, ਇਹ ਕੱਲ੍ਹ ਸੂਈ ਜੋ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ, ਦੁੱਧ 14-15 ਤੇ ਕਰ ਹੀ ਜਾਊ।
ਕਿੰਨੇ ਕੁ ਦੁੱਧ ਵਾਲੀ ਜੀ? ਅੱਛਾ,
ਹਾਂਜੀ ਹਾਂਜੀ, ਵੱਛੀ ਜਰਸੀ ਆ, ਇਹ ਬੜੀ ਚੰਗੀ ਆ।
ਥਣ ਦੇਖ ਸਕਦੇ ਤੇ ਲਾਗੇ ਤੋਂ।
ਹਾਂਜੀ, ਬੜੀ ਚੰਗੀ ਵੱਛੀ ਹੈ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਵੱਛੀ ਦਿੱਤੀ ਜੇ ਨੇ, ਵੇਖੋ ਥਾਂ ਥੁਣ ਕਿੱਡਾ ਮੋਟਾ ਲੱਗਾ
ਇਹਦੇ ਮਗਰ ਵੀ ਵੱਛੀ। ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਤਾਜੀ ਸੂਈ ਆ ਜੇ, ਥੋੜੀ ਲੱਪੇ ਲੁੱਪੇ 'ਚ ਵੀ ਹੈ।
ਲੱਪੇ। ਹਾਂਜੀ ਹਾਂਜੀ, ਇਹ ਸ਼ਿਕੜਾ ਜੀ,
ਸੂਆ ਕਿੰਨਵਾਂ ਸੂਈ ਜੇ?
ਇਹ ਦੂਜਾ ਸੂਆ ਸੂਈ ਜੋ।
ਅੱਛਾ, ਦੂਸਰਾ ਸੂਆ ਸੂਈ ਹੈ।
ਹਾਂਜੀ ਹਾਂਜੀ,
ਬਾਕੀ ਅਜੇ ਭਲਾ ਵੀ ਤੂੰ ਨਿੱਕੇ ਹੈਗੀਆਂ ਹਵਾਨੇ ਤੇ।
ਦਿਖਾ ਦੇ ਮਾੜਾ ਮੂੰਹ ਵੀ ਦਿਖਾ ਦੇ।
ਚਿਹਰਾ ਵੀ ਤਾਂ ਦੇਖ ਸਕਦੇ ਜੀ ਇੱਕ ਵਾਰੀ, ਤੇ ਹਵਾਨਾ ਵੀ ਥੱਲਿਓਂ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ?
ਮੁੱਲ ਵੇਖ ਲਓ, ਮੈਂ ਤਾਂ ਦੇ ਦਈਏ 40 ਦੀ।
ਨਹੀਂ, 40,000 ਤੇ ਜ਼ਿਆਦਾ ਜੀ ਅੱਜ ਫਿਰ।
ਛਿੱਗੀ ਜੋ ਵੈੜ ਵੀ ਵੇਖਿਓ, 6 ਦੰਦੀ ਆ।
ਜੇ ਅੱਜ ਹੀ ਗੱਲ ਕਰੀਏ ਫਿਰ
ਤੇ ਕਰ ਲਓ ਘੱਟ ਕੋਈ ਹਜ਼ਾਰ 2000, 38 ਦੀ ਦੇ ਦਾਂਗੇ।
ਕਿੰਨੇ 'ਚ? 38 ਦੀ ਨਾ ਦੋ ਫਿਰ, 35,000 ਦੀ ਦੇ ਦਈਏ ਫਿਰ।
ਹਾਂਜੀ, ਨਹੀਂ ਬਹੁਤਾ ਨਾ ਕਰਿਆ ਕਰੋ ਇਸ ਤਰ੍ਹਾਂ, ਵੱਛੀ ਬੜੀ ਚੰਗੀ ਜੋ।
ਨਹੀਂ, ਜਾਇਜ਼ ਹੀ ਆ, ਜਾਇਜ਼ ਹੀ ਆ, ਜਾਣ ਤੋਂ 35,000 ਦੀ।
ਤੇ 36,000 ਦੀ ਦੇ ਦਾਂਗੇ।
ਉਹ ਲੈ ਫੇਰ ਉਹੀ ਗੱਲ ਲੈ।
ਮੰਨੋ ਮੇਰੀ ਗੱਲ, ਮੈਂ ਆਖਰ ਨਹੀਂ ਫਿਰ ਲੱਭਦਾ ਕੱਖ ਨਹੀਂ, ਤੁਹਾਨੂੰ ਪਤਾ ਤੇ ਵੈੜ ਬੜੀ ਚੰਗੀ।
ਉਹ ਨਹੀਂ ਫਿਰ 35 ਤੇ 36 'ਚ ਕਿੰਨਾ ਕੁ ਫਰਕ ਆ ਕਿਤੇ?
ਚਲੋ ਠੀਕ ਹੈ ਜੀ, ਕੋਈ ਗੱਲ
35,000 ਦੀ ਜਾਨ ਦਾ ਕੁਛ ਨਹੀਂ ਹੁੰਦਾ।
ਠੀਕ ਜੀ ਕੋਈ।
ਆ ਵੀ ਤਾਜੀ ਸੂਈ ਜਾਪਦੀ ਆ।
ਹਾਂਜੀ, ਇਹਨੂੰ ਹੋ ਗਏ 4-5 ਦਿਨ ਸੂਈ ਨੂੰ।
ਆ ਨਾਲੋਂ ਜਿਹੜਾ ਇਹਦਾ ਵੀ ਨਾਲ ਤਾਜ਼ਾ ਹੀ ਆ।
ਹਾਂਜੀ, ਇਹ ਮੱਛਾ ਦਿੱਤਾ ਜੀ ਉਹਨੇ।
ਇਹਦੇ ਮਗਰ ਕੀ ਜੇ? ਠੀਕ ਹੈ।
ਹਾਂਜੀ, ਦੁੱਧ ਬੋਲਾ ਲਾ ਲੇ ਕੰਨ, ਦੁੱਧ ਕੋਈ ਲਾ ਲੇ 8-9 ਕਿਲੋ ਹੋਣਾ ਵਾ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ ਹੁਣ? ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ, ਉਹ ਕੋਈ 10-11 ਕਿਲੋ ਕਰ ਦੇਣਾ, ਪਹਿਲਾਂ ਨੇ ਵੱਛੀ ਹੈ।
ਅੱਛਾ, ਇਹ ਤਾਂ ਪਹਿਲਾ ਸੂਆ।
ਹਾਂਜੀ ਹਾਂਜੀ, ਤੋਰ ਪਰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। 10-11 ਲੀਟਰ ਦੇ ਕਰੀਬ ਕਹਿੰਦੇ ਕਿ ਚਵਾ ਦੂਗੀ।
ਬਾਕੀ ਸੇਵਾ ਦਾ ਆਪਣੀ ਦਾ ਦੁੱਧ ਜੀ, ਸਾਨੂੰ ਤੇ ਜਿਹੜਾ ਹੁਣ ਆ ਉਹ ਚੀਜ਼ ਦੀ ਗਰੰਟੀ ਆ।
ਹਾਂਜੀ, ਠੀਕ ਆ।
ਹਾਂਜੀ, ਸਾਡੇ ਘਰ ਕੋ ਦੋ ਡੰਗ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਜਿਹੜੀ ਆਪਾਂ ਕੱਲ ਨੂੰ ਕਿਸੇ ਨੂੰ ਫੋਨ ਕਰਨਾ ਉਹ ਨਹੀਂ ਸਹੀ ਲੱਗੀਦਾ।
ਹਾਂਜੀ ਹਾਂਜੀ,
ਹਾਂਜੀ, ਇੱਥੋਂ ਕੋ ਚੋ ਕੇ ਆਪਣੀ ਤਸੱਲੀਆਂ ਕਰਕੇ।
ਉਹ ਬੰਦ ਕੀਤੀ ਜੇ ਜਸ਼ਨ। ਹਾਂ, ਬੱਤੀ ਚਲ ਗਈ ਸੀ। ਓ ਯਾਰ, ਜਾਣਾ ਸੀ ਉਧਰ ਤੇ ਤੁਸੀਂ ਗੱਡੀ ਲਾ ਦਿੰਦੇ ਕੋਈ ਤਾਰ ਤੋਂ।
ਵੱਛੀ ਵੇਖੋ ਕਿੰਨੀ ਚੰਗੀ, ਥਣ ਥੁਣ ਵੇਖੋ ਕਿੰਨਾ ਵਿਰਲਾ ਲੱਗਾ।
ਠੀਕ ਹੈ।
ਹਾਂਜੀ, ਐ ਮੋਟੀ ਧਾਰ ਹੈ।
ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ, ਮੈਂ ਤਾਂ ਨਾ ਦਈਏ 40 ਦੀ, ਵੱਛੀ ਬੜੀ ਚੰਗੀ ਹੈ।
ਅੱਜ ਮੁੱਲ ਹੀ ਵੱਧ ਕਰੀ ਜਾਂਦੇ ਜੇ।
ਉਹਨੂੰ ਵੱਧ ਨਹੀਂ ਜੋ।
ਅੱਛਾ
ਹਾਂ, ਬਾਹਰ ਬਹੁਤ ਤੇਜ਼ ਕੰਮ ਮਿਲਦਾ ਨਹੀਂ ਮਾਲ ਤੇ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਨਹੀਂ ਤੁਹਾਨੂੰ ਪਤਾ 6-6 7-7 ਪਾਉਂਦੇ ਆ ਤੇ ਹੁਣ ਤਿੰਨਾਂ ਚੌਂ ਤੇ ਆ ਗਿਆ ਕੰਮ।
ਹਾਂਜੀ ਹਾਂਜੀ,
ਆਹ ਮਾਲ ਨਹੀਂ ਮਿਲਦੇ ਆ
ਜੇ ਅੱਜ ਇਹਦੇ ਵੀ ਗੱਲ ਕਰੀਏ ਤੇ ਦਈਏ ਫਿਰ
ਤੇ ਛਡਾ ਲਓ 2000 38,000 ਦੀ ਜਾਨ ਦਾ।
38 ਥੁੱਤੀ ਦੀ ਨਾ ਦਈਏ ਫਿਰ।
ਵੱਛੀ ਚੰਗੀ ਬੜੀ ਜੋ।
ਇਹ ਵੀ ਓਨੇ ਦੀ ਕਰਦੀ ਜਿੰਨੇ ਦੀ ਉਹ ਕੀਤੀ ਆ। 35 35 ਦੇ ਹਿਸਾਬ ਨਾਲ ਦੇ ਦਈਏ।
ਚਲੋ ਕੋਈ ਗੱਲ ਨਹੀਂ, ਦੇ ਦਿੰਦਾ 35 ਦੀ ਦੇ ਦਿੰਦਾ।
ਠੀਕ ਹੈ।
ਪਰ ਵੱਛੀ ਵੇਖ ਲਓ, ਇਦਾਂ ਦੀ ਦਿੰਦਾ ਨਹੀਂ 35 ਦੀ ਜਿੱਦਾਂ ਦੀ ਵੱਛੀ ਹੈ।
ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਆ ਗਏ ਆਪਣੇ ਕੋਲ ਦੋ ਗਾਵਾਂ ਹੋਰ ਆ ਗਈਆਂ ਵਾ।
ਹਾਂਜੀ, ਇਹ ਸਾਹੀਵਾਲ ਜੋ ਪਿਓਰ, ਇਹਦੇ ਮਗਰ ਵੱਛੀ ਜੋ।
ਇਹਦੇ ਮਗਰ ਵੱਛੀ ਆ।
ਹਾਂਜੀ, ਹਾਂ, ਇਹਦਾ ਬੱਚਾ ਆਪਣੀ ਸਮਝ ਨਾ ਵੀਰ ਕੋ ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ।
ਹਾਂਜੀ,
ਹਾਂਜੀ, ਪਿਓਰ ਸਾਹੀਵਾਲ ਜੋ ਤੁਹਾਨੂੰ ਠੰਡੀ ਸੀਲ ਹੈ, ਬਿਲਕੁਲ ਠੰਡੀ।
ਦੋ ਤੇ ਉਸ ਤਰ੍ਹਾਂ ਠੰਡੀ ਸੀਲ ਆ। ਅੱਛਾ, ਥਾਣੇ ਦੇ ਤਿੰਨ ਹੀ ਆ ਹਨਾ।
ਹਾਂਜੀ ਹਾਂਜੀ, ਤੇ ਲੜ ਜਾਓ ਬਗੈਰ ਵੰਗੇ ਤੋਂ ਉੱਦਾਂ ਹੀ ਮਿਲਦੀ ਹੈ।
ਠੀਕ ਆ, ਬਿਨਾਂ ਰੱਸੀ ਤੋਂ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀ ਜੀ 9-10 ਕਿਲੋ ਆ।
ਦੁੱਧ ਕਿੰਨਾ ਪੱਕਾ ਇਹਦੇ ਕੋਲ ਹੈਗਾ? ਪੱਕਾ ਦੁੱਧ?
ਹਾਂਜੀ, ਚੋ ਕੇ ਖੜਨ, ਮੈਂ ਤਾਂ ਆਪ ਆਖਣਾ ਚੋ ਕੇ ਖੜਨ। ਵੀਰ ਜੀ, ਮੈਂ ਤੁਹਾਨੂੰ ਇਧਰੋਂ ਤੁਹਾਨੂੰ ਕਰਦਾ ਫੋਨ ਲਾਉਣਾ 10 ਮਿੰਟਾਂ ਬਾਅਦ।
ਠੀਕ ਹੈ। ਤੋਰੋ ਤੋਰ ਦੋ ਵੀਰ ਜੀ ਇੱਕ ਵਾਰੀ ਫਿਰ ਇਹਨੂੰ। ਬਾਕੀ ਇਹ ਆ ਵੀ ਸਾਹੀਵਾਲ ਚ ਆ, ਜਿਹੜੇ ਕਿਸੇ ਵੀਰ ਨੇ ਘਰੇ ਰੱਖਣਾ ਵਾ, ਦੁੱਧ ਵਰਤਣਾ ਜਿੰਨੇ।
ਹਾਂਜੀ, ਪਿਓਰ ਸਾਹੀਵਾਲ ਜੋ, ਮੱਝਾਂ ਵਰਗਾ ਦੁੱਧ ਕਿਆ ਚਿੱਟਾ।
ਅੱਛਾ,
ਹਾਂਜੀ ਹਾਂਜੀ, ਪੂਰਾ ਵੇਖ ਲਓ, ਬੰਨ ਵੀ ਉਹ ਸਾਹੀਵਾਲ, ਕੰਨ ਖੂਨ ਲੰਮਾ, ਝਾਲਰ ਪੂਰੀ ਧੋਣ ਵਾਲੀ ਜੋ।
ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ।
ਹਾਂਜੀ ਹਾਂਜੀ,
ਤਰ੍ਹਾਂ ਵੀ ਕਹਿੰਦੇ ਵੀ ਠੰਡੀ ਸੀਲ ਆ।
ਥਣ ਵੀ ਆਇਆ ਵੇਖੋ ਕਿਦਾਂ ਲੱਗਾ ਤੇ।
ਲੈ ਜਾ, ਝੱਬੂ ਇਹਦਾ ਜੇ ਹੁਣੇ ਪਾਇਆ ਵਾ, ਉਹਦੇ ਕਰਕੇ ਥੋੜਾ ਜਿਹਾ ਕਰਦੀ।
ਤੇ ਇਹਦਾ ਮੁੱਲ ਫਿਰ
ਇਹ ਵੇਖ ਲਓ, ਮੈਂ ਤਾਂ ਨਾ 30 ਦੀ ਦਈਏ।
ਕਰ ਦਈਏ ਛੋਟ ਛਾਟ ਵਿੱਚੋਂ।
ਤੁਹਾਨੂੰ ਪਤਾ 9-10 ਕਿਲੋ ਦੁੱਧ ਆ, ਮੱਝਾਂ ਵਰਗਾ ਦੁੱਧ ਆ।
ਹਾਂਜੀ ਹਾਂਜੀ ਹਾਂਜੀ
10 ਕਿਲੋ ਵਾਲੀ ਮੱਝ ਲੈਣ ਜਾਈਏ ਤਾਂ ਲੱਖ ਦੀ ਹੋਣ ਡਈ।
ਹਾਂਜੀ।
ਹਾਂ,
ਬਾਕੀ ਇਹ ਆ ਵੀ ਚਲੋ ਜਿੰਨੇ ਘਰੇ ਵਰਤਣਾ ਵਾ ਉਹਦੇ ਲਈ ਚੰਗਾ ਆ।
ਉਹਨੂੰ ਬਹੁਤ ਬਹੁਤ ਚੰਗਾ। ਹਾਂਜੀ, ਉੱਦਾਂ ਹੀ ਮਗਰ ਵੱਛੀ ਹੈ, ਚੰਗੀ ਬਰੀਡ ਦੀ ਗਾਂ ਆ।
ਹਾਂਜੀ।
ਹਾਂ, ਤੇ ਛਡਾ ਲਓ ਵਿੱਚੋਂ 2000, ਫਿਰ 28 ਦੀ ਦੇ ਦਈਏ।
28 ਦੀ ਦੇਣੀ ਜੇ?
ਜੇ ਚੱਲਣ ਨਾ ਹੁੰਦੀ ਫਿਰ ਤਾਂ 40,000 ਦੀ ਸੀ।
ਉਹ ਤੇ ਚਲੋ ਤੇ ਫਿਰ ਤੇ ਹੈਗੀ ਆ।
ਹਾਂ, ਤੁਹਾਨੂੰ ਵੀ ਪਤਾ ਹੀ ਹੈ ਕਿੱਥੋਂ ਮਿਲਦਾ ਮਾਲ।
ਇੱਕੋ ਗੱਲ ਫਿਰ ਜੈਸ ਨੂੰ ਕਰੀਏ, ਬਾਰ-ਬਾਰ ਨਾ।
ਮੈਂ ਨਾ ਠੀਕ ਜੋ ਹੁਣ
ਪੂਰੇ 25 ਦੀ।
ਪੰਜੀ ਦੀ ਤੇ ਫਿਰ ਬਹੁਤਾ ਧੱਕਾ ਕਰ ਦਿੰਦੇ ਤੁਸੀਂ ਯਾਰ।
ਨਹੀਂ, ਧੱਕਾ ਨਹੀਂ ਆ, ਅੱਜ ਤੁਸੀਂ ਥੋੜਾ ਧੱਕਾ ਕਰਨ ਦੇ ਜੇ। 25,000 ਦੀ ਦੇ ਦਈਏ।
ਨਹੀਂ, ਮੈਂ ਨਹੀਂ ਜੋ ਕਰਨ ਦਿਆ ਧੱਕਾ, ਮਿਲਦਾ ਵੀ ਨਹੀਂ ਮਾਲ ਬਾਹਰੋਂ।
ਠੀਕ ਆ ਵੀ ਗੱਲ ਨਹੀਂ।
ਹਾਂਜੀ, ਬਾਕੀ ਵੈੜਾ ਪਾਣੇ ਕਿਹੜਾ ਕੋਈ ਮਾਲ ਹੋ ਜਾਏ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ ਆ ਵੀ ਚਲੋ ਜਿੰਨੇ ਘਰ ਵਰਤਣਾ ਉਹਦੇ ਲਈ ਚੰਗੀ ਆ।
ਹਾਂਜੀ, ਬੜੀ ਚੰਗੀ ਹੈ ਤੇ।
ਠੀਕ ਆ।
ਹਾਂਜੀ,
25 ਦੀ ਫਿਰ ਆਪੇ ਮੌਕੇ ਤੇ ਹੋ ਜਾਊਗੀ ਹਨਾ ਫਿਰ।
ਚਲੋ ਬਸ ਇਹ ਚੋਂ ਛੋਟ ਛਾਟ ਹੀ ਹੋਣੀ ਹੁਣ, ਕੋ ਜ਼ਿਆਦਾ ਵੀਰ ਨਾ ਕੋ ਆਖੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਗੱਭਣ ਜੋ ਇਹਨੇ ਖੜਨਾ ਉੱਤਾ ਦੱਸ ਦੇਣਾ ਜੇ ਵੱਡੇ
ਤੇ ਆ ਵੀ ਆ ਗੱਭਣ ਆ, ਤੋਰੋ ਫਿਰ ਇਹਨੂੰ ਵੀ। ਇਹ ਕਿੰਨੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹਨੇ ਜੇ ਵੇਖੋ ਹੁਣ ਸੂਣ ਵਾਲੀ ਆ, ਕਿੰਨਾ 8 ਦਿੰਦੀ ਜਾਂ 10 ਦਿੰਦੀ, ਉਸ ਵੇਲੇ ਪਤਾ ਲੱਗਣਾ।
ਸੂਆ
ਹਾਂਜੀ, ਸੂਆ ਦੂਜਾ ਸੂਣਾ ਜੋ।
ਸੂਆ ਕਿੰਨਵਾ ਸੂਣਾ ਇਹਨੇ? ਠੀਕ ਹੈ, ਤੋਰ ਦੋ ਫਿਰ।
ਖੋਲ ਪੁੱਤ।
ਦੂਸਰਾ ਸੂਆ ਜਿਹੜਾ ਇਹਨੇ ਸੂਣਾ।
ਉਹ ਗੱਭਣ ਡੰਗਰ ਦਾ ਤਾਂ ਤੱਕ ਨਹੀਂ ਹੁੰਦਾ ਦੁੱਧ, ਤੁਹਾਨੂੰ ਪਤਾ।
ਬਾਕੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਹੈ।
ਹਾਂਜੀ ਹਾਂਜੀ, ਝੱਗੀ ਦਾ ਬੜਾ ਉਹ ਕਰਦੀ ਤਾਕਤ ਰੱਖੀ ਪਾਈ ਇਹਨਾਂ ਨੇ।
ਤੇ ਆ ਥਣ ਤੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮਰਜ਼ੀ ਤੁਸੀਂ ਫਿਰ ਆਪਣੀ ਕਰਨੀ ਹੈ ਤੇ ਪੰਜੀ ਦੀ ਫਿਰ ਜਾਣ ਦੋ, ਵੱਧ ਕਰਨ ਦਾ ਫਾਇਦਾ ਹੀ ਕੋਈ ਨਹੀਂ ਮੁੱਲ ਤੇ।
ਹਾਂਜੀ।
ਹਾਂ ਹਾਂ, ਤੇ ਭਾਵੇਂ ਗੋ ਲੈ ਲੈ।
ਅੱਛਾ, ਇਹ ਵੀ 25 ਦੀ। 25 ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਕੋਈ ਉਹ ਲੈ ਜੇ, 50,000 ਦਾ ਜੋੜਾ।
ਹਾਂਜੀ, 50,000 ਦਾ ਜੋੜਾ।
ਜੋੜੇ ਦੀ ਕਰ ਦਈਏ, ਨਹੀਂ ਤੇ ਛੋਟ ਛਾੜ।
ਨਹੀਂ, ਉਹ ਨਾ ਕਰੀਏ ਜ਼ਿਆਦਾ।
ਅੱਛਾ, ਵੇਖ ਲਓ ਮਰਜ਼ੀ ਜੇ ਤੁਹਾਡੀ।
ਨਹੀਂ, ਠੀਕ ਜੀ, ਚੱਲ ਕੋਈ ਨਹੀਂ, ਹਜ਼ਾਰ ਖੰਡ ਛੱਡ ਦਾਂਗੇ।
ਇੱਕ ਇੱਕ ਇੱਕੋ ਗੱਲ ਫਿਰ ਕਰ ਦਈਏ, ਹਜ਼ਾਰ ਨਾ ਛੱਡੀਏ, 45 ਦਾ ਹੀ ਜੋੜਾ ਦੇ ਦਈਏ ਫਿਰ।
ਹਜ਼ਾਰ ਛਡਾ ਲਓ, ਕੋਈ ਨਹੀਂ। ਹਾਂ, 45 ਦਾ ਤੇ ਫਿਰ ਉਹਦੇ 20 ਦੀ ਰਹਿ ਗਈ ਮਗਰ ਤੇ।
ਉਹ ਤਾਂ ਆਪੇ ਲਾ ਲਓ ਜਿੰਨੇ ਦੀ ਰਹਿ ਗਈ, ਆਪਣਾ ਹਿਸਾਬ ਲਾ ਲਓ ਤੁਸੀਂ।
ਨਹੀਂ ਨਹੀਂ, ਦੂਜਾ ਹਜ਼ਾਰ ਛਡਾ ਲਓ, ਚਲੋ ਕੋਈ ਨਹੀਂ।
22-23 ਦੇ ਹਿਸਾਬ ਨਾਲ ਦੇ ਦਈਏ, ਕੁਛ ਨਹੀਂ ਹੁੰਦਾ। ਜਾਣ ਦੀ 45,000 ਦਾ ਜੋੜਾ ਹੀ ਆਫਰ ਹੀ ਲਾ ਦਿਓ ਅੱਜ ਫਿਰ।
ਚਲੋ ਠੀਕ ਜੀ, ਜੇ ਤੁਸੀਂ ਹੁਣ ਲਾ ਦਿੱਤਾ ਆਫਰ ਤੇ ਤੁਹਾਨੂੰ ਕੀ ਆਖੀਏ।
ਠੀਕ ਆ, ਇਹ 45,000 ਦਾ ਜੋੜਾ ਹੀ ਜਿਹੜਾ ਵਾ 22-23 ਦੇ ਹਿਸਾਬ ਨਾਲ ਹੋ ਜੂਗੀਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਜੇ ਤੁਸੀਂ ਲਾ।
ਤੇ ਬਾਕੀ ਚਲੋ ਕੋਈ ਵੀਰ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨ।
ਹਾਂਜੀ, ਸੂਈਆਂ ਜਿਹੜੀਆਂ ਆਪਣੀਆਂ ਚੋਏ ਖੜੇ ਤੇ ਗੱਭਣ ਪਾਸ ਕਰਕੇ ਖੜੇ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਜੋ ਵੀ ਆ ਇੱਥੇ ਆਓ, ਆਪਣੀ ਵੇਖ ਚਾਖ ਕੇ ਸਮਝਣੇ ਖੜੋ ਜੀ।